ਪੰਥ, ਪੰਜਾਬ ਅਤੇ ਪੰਜਾਬੀਅਤ ਨੂੰ ਦੇਸ਼ ਵਿਦੇਸ਼ ਵਿੱਚ ਮੁਹੱਬਤ ਕਰਨ ਵਾਲੇ ਸਨੇਹੀਓ, ਸਤਿ ਸ੍ਰੀ ਅਕਾਲ। ਮੈਂ ਕੁਲਦੀਪ ਸਿੰਘ ਬਰਮਾਲੀਪੁਰ, ਤੁਸੀਂ ਵੇਖ ਰਹੇ ਹੋ Awaaz E Khalak। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਅਤੇ ਬਿਕਰਮ ਸਿੰਘ ਮਜੀਠੀਆ ਵਿਚਕਾਰ ਮੁੱਛਾਂ ਨੂੰ ਤਾਅ ਦੇਣ ਦੇ ਮਾਮਲੇ ਵਿੱਚ ਸਿਆਸਤ ਆ ਜਿਹੜੀ ਬਹੁਤ ਵੱਡੇ ਪੱਧਰ ਤੇ ਸ਼ੁਰੂ ਹੋਈ ਹੈ। ਕਈ ਵੇਰਾਂ ਸਿਆਸੀ ਵਿਸ਼ਲੇਸ਼ਣ ਕਰਦਿਆਂ, ਐਨਾਲਿਸਿਸ ਕਰਦਿਆਂ ਜਾਂ ਸਟੀਕ ਲੈਵਲ ਤੇ ਜਾਂਦਿਆਂ ਅਸੀਂ ਅਕਸਰ ਇਹ ਸੋਚਣ ਲਈ ਮਜਬੂਰ ਹੋ ਜਾਂਦੇ ਹਾਂ ਕਿ ਬਿਕਰਮ ਸਿੰਘ ਮਜੀਠੀਆ ਇਸ ਵੇਲੇ ਨਾਭਾ ਜੇਲ੍ਹ ਵਿੱਚ ਬੰਦ ਨੇ। ਉਹਦੀ ਗ੍ਰਿਫਤਾਰੀ, ਉਹਦੀ ਜੇਲ੍ਹ, ਉਹਦੇ ਚਾਲ ਚੱਲਣ, ਉਹਦੇ ਕਾਰੋਬਾਰ 'ਚ ਸਾਰੇ ਕਾਸੇ ਨੂੰ ਲੈ ਕੇ ਇਸ ਵੇਲੇ ਚਰਚਾ ਜਿਹੜੀ ਉਹ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਦੇਸ਼ ਵਿਦੇਸ਼ ਲੈਵਲ ਤੇ ਪੰਜਾਬ ਦੀ ਹਰ ਰਾਜਨੀਤਿਕ ਪਾਰਟੀ ਦੇ ਹਿੱਸੇ ਜਾਂ ਹਰ ਸੋਸ਼ਲ ਲੈਵਲ ਤੇ ਪੂਰੀ ਛਾਈ ਹੋਈ ਹੈ ਮੀਡੀਆ ਦੇ ਵਿੱਚ। ਪਰ ਮੁੱਛਾਂ ਨੂੰ ਲੈ ਕੇ ਰਾਜਨੀਤੀ ਹੈ ਜਿਹੜੀ ਉਹ ਨਵੇਂ ਸਿਰੇ ਤੋਂ ਸ਼ੁਰੂ ਹੋਈ ਹੈ। ਪੰਜਾਬ ਦੇ ਮੁੱਖ ਮੰਤਰੀ ਇੱਕ ਸਮਾਗਮ ਵਿੱਚ ਕਹਿੰਦੇ ਨੇ, ਮੁੱਛਾਂ ਨੂੰ ਤਾਅ ਦੇਣ ਵਾਲੇ ਕਿੱਥੇ ਨੇ? ਇੱਕ ਬੜੀ ਗੰਭੀਰ ਗੱਲ ਵੀ ਆਖ ਦਿੰਦੇ ਨੇ ਕਿ ਜਿਨ੍ਹਾਂ ਨੇ ਜਨਰਲ ਡਾਇਰ ਨੂੰ ਰੋਟੀ ਖਵਾਈ ਸੀ ਆਪਣੇ ਘਰ ਜਲਿਆਂਵਾਲੇ ਬਾਗ ਦੇ ਸਾਕੇ ਤੋਂ ਬਾਅਦ, ਉਹ ਨਾਭਾ ਜੇਲ੍ਹ ਵਿੱਚ ਬੰਦ ਨੇ। ਤੇ ਸ਼ਹੀਦ ਊਧਮ ਸਿੰਘ ਵਾਲਾ, ਸੁਨਾਮ ਸ਼ਹਿਰ ਦਾ ਵਸਨੀਕ ਅਮਨ ਅਰੋੜਾ ਅੱਜ ਸੱਤਾਧਾਰੀ ਪਾਰਟੀ ਦਾ ਮੁਖੀ ਹੈ, ਪ੍ਰਧਾਨ ਹੈ। ਇਹ ਵੀ ਇੱਕ ਕੁਦਰਤ ਦਾ ਅਜੀਬ ਸੰਜੋਗ ਹੈ, ਇਹ ਮੁੱਖ ਮੰਤਰੀ ਸਾਹਿਬ ਕਹਿੰਦੇ ਨੇ। ਹੁਣ ਜਦੋਂ ਮੁੱਛਾਂ ਨੂੰ ਤਾਅ ਦੇਣ ਦੇ ਮਾਮਲੇ ਵਿੱਚ ਬਿਕਰਮ ਸਿੰਘ ਮਜੀਠੀਆ ਜਦੋਂ ਪ੍ਰੈਸ ਕਾਨਫਰੰਸ ਕਰਦੇ ਸੀ, ਪੇਸ਼ੀ ਤੇ ਜਾਂਦੇ ਸੀ, ਜੇਲ੍ਹ ਚੋਂ ਰਿਹਾਅ ਹੋ ਕੇ ਆਉਂਦੇ ਸੀ, ਅਕਸਰ ਉਹ ਆਪਣੇ ਦੋਵੇਂ ਹੱਥਾਂ ਨਾਲ ਦੋਵੇਂ ਮੁੱਛਾਂ ਨੂੰ ਉੱਪਰ ਚੱਕ ਕੇ ਬਹੁਤ ਹੋਰ ਤਰ੍ਹਾਂ ਦੇ ਅਲਫਾਜ਼ ਵਰਤਦੇ ਸਨ ਪੰਜਾਬ ਦੇ ਮੁੱਖ ਮੰਤਰੀ ਲਈ। ਤੇ ਮੁੱਖ ਮੰਤਰੀ ਨੂੰ ਮੁਖਾਤਬ ਹੁੰਦਿਆਂ ਅਕਸਰ ਉਹ ਮੁੱਛਾਂ ਨੂੰ ਤਾਅ ਦੇ ਕੇ, ਦੋਨੋਂ ਹੱਥਾਂ ਨਾਲ ਮੁੱਛਾਂ ਤਾਂਹ ਚੱਕ ਕੇ, "ਮੈਂ ਨਹੀਂ ਡਰਦਾ, ਮੈਂ ਨਹੀਂ ਡਰਦਾ", ਇਹ ਸ਼ਬਦ ਅਕਸਰ ਆਖਦੇ ਸੀ। ਸਿਆਣੇ ਕਹਿੰਦੇ ਨੇ, ਵਿਰੋਧ ਦਾ ਮਤਲਬ ਵਿਰੋਧ ਨਹੀਂ ਹੁੰਦਾ। ਤੁਹਾਡੇ ਵਿਰੋਧ ਭਾਸ ਦੇ ਵਿੱਚੋਂ ਵੀ ਤੁਹਾਡੀ ਸੰਸਕਾਰ ਝਲਕਣੇ ਚਾਹੀਦੇ ਨੇ। ਵਿਰੋਧ ਦਾ ਮਤਲਬ ਵਿਰੋਧ ਬਿਲਕੁਲ ਨਹੀਂ ਹੁੰਦਾ। ਮੁੱਖ ਮੰਤਰੀ ਪੰਜਾਬ ਦਾ ਵਿਰੋਧ ਮੁੱਦਿਆਂ ਦੇ ਆਧਾਰ ਤੇ ਹੋਣਾ ਚਾਹੀਦਾ ਤੇ ਮੁੱਛਾਂ ਨੂੰ ਤਾਅ ਦੇ ਕੇ ਜਦੋਂ ਬਿਕਰਮ ਸਿੰਘ ਮਜੀਠੀਆ ਭੰਡ ਵਰਗੇ ਲਫ਼ਜ਼ ਵਰਤਦੇ ਸਨ, ਤਾਂ ਐਸਾ ਰਾਜਨੀਤਿਕ ਮਾਹੌਲ ਦੇ ਵਿੱਚ ਵੱਡੇ ਬਾਦਲ ਸਾਹਿਬ ਵੀ ਜਦੋਂ ਪ੍ਰੈਸ ਕਾਨਫਰੰਸ ਕਿਸੇ ਦੇ ਖਿਲਾਫ ਕਰਿਆ ਕਰਦੇ ਸਨ, ਉਹ ਅਗਲੇ ਦਾ ਸਾਹਿਬ ਕਹਿ ਕੇ ਜਾਂ ਸੀਐਮ ਕਹਿ ਕੇ ਜਾਂ ਮਿਨਿਸਟਰ ਕਹਿ ਕੇ ਮੁਖਾਤਬ ਹੁੰਦੇ ਸੀ। ਇੱਕ ਦਾਇਰਾ ਸੀ, ਪਰੰਤੂ ਬਿਕਰਮ ਸਿੰਘ ਮਜੀਠੀਆ ਵੱਲੋਂ ਸਮੇਂ-ਸਮੇਂ ਤੇ ਮੁੱਛਾਂ ਨੂੰ ਤਾਅ ਦੇਣਾ ਜਿਹੜਾ ਜਾਂ ਗਲਤ ਅਲਫਾਜ਼ ਵਰਤਣੇ, ਸਾਰੇ ਕਹਿੰਦੇ ਨੇ ਕਿ ਬਿਕਰਮ ਸਿੰਘ ਮਜੀਠੀਆ ਵਾਲੇ ਮਾਮਲੇ ਵਿੱਚ ਕੋਈ ਬਹੁਤੀ ਵਜ਼ਨਦਾਰ ਗੱਲ ਨਹੀਂ ਹੈ। ਪਰ ਜਿਸ ਤਰੀਕੇ ਨਾਲ ਸੱਤਾਧਾਰੀ ਧਿਰ ਨੇ ਬਿਕਰਮ ਸਿੰਘ ਮਜੀਠੀਏ ਨੂੰ ਬੁਰੀ ਤਰ੍ਹਾਂ ਉਲਝਾ ਦਿੱਤਾ ਹੈ, ਕਾਨੂੰਨ ਨੇ ਆਪਣਾ ਕੰਮ ਕਰਨਾ, ਕਾਨੂੰਨ ਜੋ ਮਰਜ਼ੀ ਕਰੀ ਜਾਵੇ, ਬਿਕਰਮ ਸਿੰਘ ਮਜੀਠੀਆ ਕੱਲ੍ਹ ਰਿਹਾਅ ਹੋ ਜਾਣ, ਪਰ ਅਲਫਾਜ਼ ਕਿਸੇ ਲਈ ਵਰਤਣੇ, ਮੰਦਭਾਗੇ ਅਲਫਾਜ਼ ਵਰਤਣੇ ਖਾਸ ਕਰਕੇ, ਇਹ ਬਹੁਤ ਮਾੜੇ ਹੁੰਦੇ ਨੇ। ਤੇ ਸ਼ਾਇਦ ਬਿਕਰਮ ਸਿੰਘ ਮਜੀਠੀਆ ਨੂੰ ਇਸੇ ਗੱਲ ਦੀ ਕੀਮਤ ਵੀ ਚੁਕਾਉਣੀ ਪਈ ਹੈ। ਜਿੱਥੇ ਜ਼ਰੂਰਤ ਨਹੀਂ ਹੁੰਦੀ ਸੀ, ਉੱਥੇ ਵੀ ਮੁੱਛਾਂ ਨੂੰ ਤਾਅ। ਤੇ ਹੁਣ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਹੋਰਾਂ ਨੇ ਜਿਹੜਾ ਜਿਸ ਦਿਨ ਦੇ ਬਿਕਰਮ ਸਿੰਘ ਮਜੀਠੀਆ ਨੂੰ ਉਹਨਾਂ ਦੇ ਘਰ ਤੋਂ ਗ੍ਰਿਫਤਾਰ ਕੀਤਾ ਹੈ, ਪਹਿਲੇ ਦਿਨ ਜਦੋਂ ਵਿਜੀਲੈਂਸ ਉਹਨਾਂ ਦੇ ਘਰ ਜਾਂਦੀ ਹੈ, ਉਸ ਵੇਲੇ ਬਿਕਰਮ ਸਿੰਘ ਮਜੀਠੀਆ ਮੁੱਛਾਂ ਨੂੰ ਤਾਅ ਦਿੰਦੇ ਨੇ ਕਿ ਕੁਛ ਮਰਜ਼ੀ ਕਰੀ ਜਾਓ, ਕੁਛ ਮਰਜ਼ੀ ਹੋਈ ਜਾਵੇ, ਐਸਾ ਨਹੀਂ ਹੁੰਦਾ, ਉਹ ਨਹੀਂ ਹੁੰਦਾ, ਯੋ ਨਹੀਂ ਹੁੰਦਾ, ਉਹ ਨਹੀਂ ਹੁੰਦਾ। ਤੇ ਉਸ ਦਿਨ ਤੋਂ ਬਾਅਦ ਪੰਜਾਬ ਦੇ ਕਿਸੇ ਵਿਅਕਤੀ ਨੇ ਬਿਕਰਮ ਸਿੰਘ ਮਜੀਠੀਆ ਨੂੰ ਮੁੱਛਾਂ ਨੂੰ ਤਾਅ ਦਿੰਦਿਆਂ ਨਹੀਂ ਵੇਖਿਆ। ਸਰਕਾਰਾਂ ਸਰਕਾਰਾਂ ਹੁੰਦੀਆਂ ਨੇ। ਇਸ ਵੇਲੇ ਪੰਜਾਬ ਸਰਕਾਰ ਜਿਸ ਤਰ੍ਹਾਂ, ਭਗਵੰਤ ਮਾਨ ਉਹਨਾਂ ਦੀ ਸਰਕਾਰ ਜਿਸ ਤਰ੍ਹਾਂ ਕੰਮ ਕਰ ਰਹੀ ਹੈ, ਕੋਈ ਧਰਨਾ ਪੰਜਾਬ ਵਿੱਚ ਉਸ ਤਰੀਕੇ ਦਾ ਨਹੀਂ ਲੱਗ ਰਿਹਾ। ਕਿਸਾਨ ਯੂਨੀਅਨਾਂ ਕਿੱਥੇ ਨੇ ਤੇ ਕਿਸਾਨ ਸੰਘਰਸ਼ ਜਿਹੜੇ ਬਾਰਡਰਾਂ ਤੇ ਸੀ ਉਹ ਕਿੱਥੇ ਨੇ? ਇਹ ਗੱਲ ਮੰਨੋ ਭਾਵੇਂ ਨਾ ਮੰਨੋ, ਪਰ ਇਸ ਵੇਲੇ ਸਰਕਾਰ ਆਪਣਾ ਜਲਵਾ ਜਿਹੜਾ ਉਹ, ਖਾਸ ਕਰਕੇ ਵਿਰੋਧੀ ਧਿਰਾਂ ਨੂੰ, ਆਪਣੇ ਖਿਲਾਫ ਉੱਠਦੀਆਂ ਆਵਾਜ਼ਾਂ ਨੂੰ ਦਬਾ ਕੇ ਆਪਣਾ ਜਲਵਾ ਜਿਹੜਾ ਉਹ ਦਿਖਾ ਰਹੀ ਹੈ। ਕਿਉਂਕਿ ਅਸੀਂ ਇੱਕ ਹੀ ਵਿਸ਼ੇ ਤੇ ਗੱਲ ਕਰਨੀ ਹੁੰਦੀ ਹੈ, ਉਹਦੇ ਪਿੱਛੇ ਪੰਜਾਬ ਦੀ ਆਰਥਿਕਤਾ, ਪੰਜਾਬ ਦੀ ਰਾਜਨੀਤਿਕ ਹਾਲਤ, ਪੰਜਾਬ ਦੀਆਂ ਸੋਸ਼ਲ ਕਦਰਾਂ ਕੀਮਤਾਂ, ਇਹ ਸਾਰਾ ਕੁਝ ਪਾਸੇ ਰੱਖ ਕੇ ਅਸੀਂ ਗੱਲ ਜਿਹੜੀ ਹੈ ਨਾ, ਉਹ ਪੰਜਾਬ ਸਰਕਾਰ ਦੀ ਕਰ ਰਹੇ ਹਾਂ। ਹੁਣ ਜਦੋਂ ਬਿਕਰਮ ਸਿੰਘ ਮਜੀਠੀਆ ਅੰਮ੍ਰਿਤਸਰ ਵਾਲੇ ਘਰ ਵਿੱਚੋਂ ਫੜੇ ਜਾਂਦੇ ਨੇ, ਉਹਨਾਂ ਨੂੰ ਪੁਲਿਸ, ਵਿਜੀਲੈਂਸ ਲੈ ਜਾਂਦੀ ਆ, ਉਸ ਤੋਂ ਬਾਅਦ ਅਦਾਲਤ 'ਚ ਪੇਸ਼ ਕੀਤਾ ਜਾਂਦਾ ਹੈ, ਉਸ ਤੋਂ ਬਾਅਦ ਰਿਮਾਂਡ ਤੇ ਹੁੰਦੇ ਨੇ, ਉਸ ਤੋਂ ਬਾਅਦ ਵਿਜੀਲੈਂਸ ਵੱਲੋਂ ਦੁਬਾਰਾ ਪੇਸ਼ ਕੀਤਾ ਜਾਂਦਾ, ਫਿਰ ਰਿਮਾਂਡ ਦਿੱਤਾ ਜਾਂਦਾ ਹੈ। ਉਸ ਤੋਂ ਬਾਅਦ ਜਦੋਂ ਰਿਮਾਂਡ ਖਤਮ ਹੁੰਦਾ ਹੈ, ਉਦੋਂ ਪੇਸ਼ ਹੁੰਦੇ ਨੇ। ਕਿਸੇ ਇੱਕ ਵੀ ਵਿਅਕਤੀ ਨੇ ਬਿਕਰਮ ਸਿੰਘ ਮਜੀਠੀਆ ਨੂੰ ਮੁੱਛਾਂ ਨੂੰ ਤਾਅ ਦਿੰਦਿਆਂ ਨਹੀਂ ਵੇਖਿਆ ਹੋਵੇਗਾ। ਸੂਚਨਾਵਾਂ ਨੇ ਕਿ ਅਦਾਲਤ ਦੇ ਬਾਹਰ ਜਿੱਥੇ ਬਿਕਰਮ ਸਿੰਘ ਮਜੀਠੀਆ ਨੂੰ ਪੇਸ਼ ਕਰਨਾ ਹੁੰਦਾ, ਉੱਥੇ ਪਰਦੇ ਲਗਵਾ ਦਿੱਤੇ ਜਾਂਦੇ ਨੇ ਕਿ ਕਿਸੇ ਨੂੰ ਨਾ ਕੋਈ ਦੂਰ ਤੋਂ ਵੀ ਕੋਈ ਉਹਦਾ ਸ਼ਾਟ ਆ ਜਿਹੜਾ ਉਹ ਲੈ ਨਾ ਸਕੇ ਤੇ ਉਹਨੂੰ ਕੋਈ ਦਿਖਾ ਨਾ ਸਕੇ। ਤੇ ਮੁੱਛਾਂ ਨੂੰ ਤਾਅ ਦਿੰਦਿਆਂ ਦੀ ਫੋਟੋ ਆ ਜਿਹੜੀ ਸਰਕਾਰ ਨੇ ਪੱਕੇ ਤੌਰ ਤੇ ਬੰਦ ਕਰਕੇ ਰੱਖੀ ਹੈ ਇਸ ਐਪੀਸੋਡ ਦੌਰਾਨ ਜਿਹੜਾ ਇਹ ਪਿੱਛੇ ਸਾਰਾ ਕੁਝ ਵਰਤ ਰਿਹਾ। ਸੋ ਮੁੱਛਾਂ ਨੂੰ ਤਾਅ ਦੇਣ ਦੇ ਮਾਮਲੇ ਵਿੱਚ ਸਰਕਾਰਾਂ ਸਰਕਾਰਾਂ ਹੁੰਦੀਆਂ ਨੇ। ਬਿਕਰਮ ਸਿੰਘ ਮਜੀਠੀਆ ਜਦੋਂ ਅਕਸਰ ਮੁੱਛਾਂ ਨੂੰ ਤਾਅ ਦਿੰਦੇ ਸਨ ਤੇ ਵਿਜੀਲੈਂਸ ਲੈ ਕੇ ਗਈ ਹੈ, ਉਸ ਦਿਨ ਵੀ ਮੁੱਛਾਂ ਨੂੰ ਤਾਅ, ਪਰ ਅੱਜ ਕਿੱਥੇ ਨੇ? ਕੀ ਮੁੱਛਾਂ ਨੂੰ ਤਾਅ ਦੇਣਾ ਹੀ ਰਾਜਨੀਤੀ ਹੈ? ਕੀ ਮੁੱਛਾਂ ਨੂੰ ਤਾਅ ਦੇਣਾ ਹੀ ਪੰਜਾਬ ਦੇ ਮੁੱਦੇ ਨੇ, ਜਾਂ ਮੁੱਛਾਂ ਨੂੰ ਤਾਅ ਦੇਣ ਤੋਂ ਰੋਕਣਾ ਹੀ ਪੰਜਾਬ ਦੇ ਮੁੱਦੇ ਨੇ? ਬਿਲਕੁਲ, ਸਰਕਾਰਾਂ ਸਰਕਾਰਾਂ ਹੁੰਦੀਆਂ ਨੇ। ਬਿਕਰਮ ਸਿੰਘ ਮਜੀਠੀਆ ਬਾਰੇ ਸੂਚਨਾਵਾਂ ਨੇ ਕਿ ਉਹਨਾਂ ਦੀ ਜਿਹੜੀ ਬੈਰਕ ਆ, ਜਿੱਥੇ ਉਹ ਜੇਲ੍ਹ ਵਿੱਚ ਬੰਦ ਨੇ, ਉੱਥੇ ਕੈਮਰੇ ਲਗਾਏ ਗਏ ਨੇ ਤੇ ਉਹਨਾਂ ਕੈਮਰਿਆਂ ਦਾ ਸਿੱਧਾ ਜਿਹੜਾ ਮੁੱਖ ਮੰਤਰੀ ਦਫ਼ਤਰ ਨਾਲ ਜਿਹੜਾ ਕੰਟਰੋਲ ਹੈਗਾ ਉੱਥੇ ਜਿੱਥੇ ਬਿਕਰਮ ਸਿੰਘ ਮਜੀਠੀਆ ਜਿਹੜੀ ਬੈਰਕ ਦੇ ਵਿੱਚ, ਤੁਹਾਨੂੰ ਸਾਰਿਆਂ ਨੂੰ ਪਤਾ ਵੀ ਬੈਰਕਾਂ ਕਿਹੋ ਜਿਹੀਆਂ ਹੁੰਦੀਆਂ ਨੇ ਤੇ ਉੱਥੇ ਕੀ ਕੁਝ ਹੁੰਦਾ ਹੈ। ਬਿਕਰਮ ਸਿੰਘ ਮਜੀਠੀਆ ਦੀ ਹਰ ਹਰਕਤ ਆ ਜਿਹੜੀ ਉਹ ਮਤਲਬ ਸਰਕਾਰ ਦੀ ਨਜ਼ਰ 'ਚ ਆ। ਸਰਕਾਰਾਂ ਸਰਕਾਰਾਂ ਹੁੰਦੀਆਂ ਨੇ ਤੇ ਬਹੁਤ ਸਾਰੇ ਲੋਕ ਇਹ ਕਹਿੰਦੇ ਨੇ ਕਿ ਜਿਸ ਤਰ੍ਹਾਂ ਬੇਅੰਤ ਸਿੰਘ ਕੰਮ ਕਰਦੇ ਸਨ ਪੰਜਾਬ ਦੇ ਮੁੱਖ ਮੰਤਰੀ, ਦੂਜੇ ਪੱਖ ਨੂੰ ਛੱਡ ਦਿਓ, ਸਾਡੇ ਦਰਸ਼ਕਾਂ ਨੂੰ ਬੇਨਤੀ ਹੈ, ਦੂਜਾ ਪੱਖ ਛੱਡ ਦਿਓ, ਮਜ਼ਬੂਤੀ ਨਾਲ ਇੱਕ ਮਜ਼ਬੂਤ ਸਰਕਾਰ ਜਿਸ ਤਰ੍ਹਾਂ ਵਿਰੋਧੀਆਂ ਨੂੰ ਦਬਾਉਣ, ਵਿਰੋਧੀਆਂ ਨੂੰ ਘੋਰਨ, ਵਿਰੋਧੀ ਸੁਰਾਂ ਨੂੰ ਦੱਬਣ ਵਾਸਤੇ, ਤੇ ਉਸ ਤੋਂ ਕਿਤੇ ਵੱਧ ਕੇ ਪੰਜਾਬ ਦੀ ਮੌਜੂਦਾ ਸਰਕਾਰ ਭਗਵੰਤ ਮਾਨ ਕੰਮ ਕਰ ਰਹੀ ਹੈ। ਕੋਈ ਧਰਨੇ, ਰੋਸ ਰੈਲੀਆਂ ਜਾਂ ਹੜਤਾਲਾਂ ਜਾਂ ਸਾਰਾ ਕੁਝ ਸਰਕਾਰ ਨੇ ਇੱਕ ਤਰ੍ਹਾਂ ਨਾਲ ਕੰਟਰੋਲ ਕੀਤਾ ਹੋਇਆ ਹੈ ਤੇ ਪੰਜਾਬ ਵਿੱਚ ਇਸ ਵੇਲੇ ਦਬਦਬਾ ਜਿਹੜਾ ਸਰਕਾਰ ਦਾ ਉਹ ਕਾਫੀ। ਤੇ ਮੁੱਛਾਂ ਨੂੰ ਤਾਅ ਦੇਣ ਦੇ ਮਾਮਲੇ ਵਿੱਚ ਮੁੱਖ ਮੰਤਰੀ ਕਹਿੰਦੇ ਨੇ, ਮੁੱਛਾਂ ਨੂੰ ਤਾਅ ਦੇ ਕੇ ਆਪਦੀਆਂ ਨੂੰ ਦੱਸਦੇ ਨੇ ਕਿ ਜਿਹੜੇ ਮੁੱਛਾਂ ਨੂੰ ਤਾਅ ਦਿੰਦੇ ਸੀ ਕਿੱਥੇ ਨੇ, ਤੇ ਉੱਪਰ ਵੱਲ ਨੂੰ ਇਸ਼ਾਰਾ ਕਰਕੇ ਵੀ ਕਹਿੰਦੇ ਨੇ ਬਸ ਵਾਹਿਗੁਰੂ ਹੀ ਰਾਖਾ। ਸੋ ਇਸ ਵੇਲੇ ਜਿਸ ਤਰੀਕੇ ਨਾਲ ਬਿਕਰਮ ਸਿੰਘ ਮਜੀਠੀਆ ਨੂੰ ਮੁੱਖ ਮੰਤਰੀ ਨੇ ਜਿਸ ਤਰੀਕੇ ਨਾਲ ਮਾਹੌਲ ਨੂੰ ਲੈ ਕੇ, ਆਹਮੋ ਸਾਹਮਣੇ ਮਾਹੌਲ ਨੂੰ, ਨਫ਼ਰਤ ਭਰੇ ਮਾਹੌਲ ਨੂੰ ਲੈ ਕੇ ਉਹਨਾਂ ਦਾ ਸਾਰਾ ਕੁਝ, ਇੱਥੋਂ ਤੱਕ ਵੀ ਉਹਨਾਂ ਨੂੰ ਅਦਾਲਤ ਦੇ ਵਿੱਚ ਵੀ ਕਿਸੇ ਦੇ ਨਜ਼ਰੀਂ ਨਹੀਂ ਪੈਣ ਦਿੱਤਾ। ਸਰਕਾਰ ਨੇ ਆਪਣਾ ਜਿਹੜਾ ਕੰਮ ਉਹ ਇਸ ਤਰੀਕੇ ਨਾਲ ਕੀਤਾ ਹੈ। ਸੋ ਦੋਸਤੋ, ਸੰਸਕਾਰ ਤੇ ਲਿਆਕਤ ਆ ਜਿਹੜੀ ਉਹ ਬਹੁਤ ਜ਼ਰੂਰੀ ਹੈ। ਕਿਸੇ ਦਾ ਵਿਰੋਧ ਕਰਨਾ ਬਹੁਤ ਜ਼ਰੂਰੀ ਹੁੰਦਾ ਹੈ ਲੋਕਤੰਤਰ ਦੇ ਵਿੱਚ, ਪਰੰਤੂ ਉਸ ਲੋਕਤੰਤਰ ਦੇ ਵਿਰੋਧ ਵਿੱਚੋਂ ਜਿਹੜੀਆਂ ਨਫ਼ਰਤਾਂ ਉੱਠ ਖੜਦੀਆਂ ਨੇ, ਇਹ ਨਫ਼ਰਤਾਂ ਸਿਆਸੀ ਲੋਕਾਂ ਦੇ ਵਿੱਚ ਤਾਂ ਹੁੰਦੀਆਂ ਹੁੰਦੀਆਂ ਨੇ, ਹੇਠ ਲੈਵਲ ਤੇ ਵਰਕਰ ਵੀ ਆਪਣੇ ਵਿੱਚ ਪਾਲ ਲੈਂਦੇ ਨੇ। ਕੱਲ੍ਹ ਨੂੰ ਕੁਛ ਪਤਾ ਨਹੀਂ ਹੁੰਦਾ ਲੋਕਤੰਤਰੀ ਦੇਸ਼। ਪੰਜਾਬ ਦੀ ਰਾਜਨੀਤੀ ਕੀ ਇਸੇ ਉਲਝਣ ਵਿੱਚ ਉਲਝੀ ਰਹੇਗੀ ਕਿ ਮੁੱਛਾਂ ਤੇ ਹੀ ਰਾਜਨੀਤੀ ਹੁੰਦੀ ਰਹੂਗੀ, ਕਿ ਮੁੱਛਾਂ ਨੂੰ ਤਾਅ ਦੇਣਾ ਹੀ ਬਹੁਤ ਵੱਡੀ ਪ੍ਰਾਪਤੀ ਹੈ, ਜਾਂ ਮੁੱਛਾਂ ਨੂੰ ਤਾਅ ਦੇਣ ਤੋਂ ਰੋਕਣਾ ਜਾਂ ਲੋਕਾਂ ਤੋਂ ਧਿਆਨ ਲਾਂਭੇ ਕਰਨਾ ਹੀ ਰਾਜਨੀਤੀ ਹੈ? ਇਹ ਪੰਜਾਬ ਦੇ ਮੁੱਦੇ ਨੇ ਤੇ ਪੰਜਾਬ ਜਿਸ ਪਾਸੇ ਨੂੰ ਜਾ ਰਿਹਾ, ਉਸ ਪਾਸੇ ਨੂੰ ਥੋੜ੍ਹਾ ਜਿਹਾ ਸੋਚਣ ਦੀ ਲੋੜ ਹੈ। ਫਿਲਹਾਲ ਇੰਨਾ ਹੀ। ਵੇਖਦੇ ਰਹੋ ਸਾਡਾ ਚੈਨਲ Awaaz E Khalak। ਇਸ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰੋ ਜੀ। ਧੰਨਵਾਦ, ਸਤਿ ਸ੍ਰੀ ਅਕਾਲ।